ਸੱਤ ਪੋਹ ਦੀ ਹੱਡ ਚੀਰਵੀਂ ਉਹ ਠੰਡ ਦੀ ਰਾਤ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ kumma mashki ਦੀ ਛੰਨ ਦੇ ਵਿੱਚ ਗੁਜ਼ਾਰੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਜਦੋਂ ਸਰਸਾ ਨਦੀ ਦੇ ਕੰਢੇ ਤੇ Parivar Vichora ਹੋਇਆ, ਗੁਰੂ ਗੋਬਿੰਦ ਸਿੰਘ ਜੀ ਬਾਕੀ ਸਿੰਘਾਂ ਦੇ ਨਾਲ, ਵੱਡੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਚਲੇ ਗਏ ਤੇ ਮਾਤਾ ਜੀ ਛੋਟੇ ਫਰਜ਼ੰਦਾਂ ਦੇ ਨਾਲ ਸਤਲੁਜ ਤੇ ਸਰਸਾ ਦੇ ਇੱਥੇ ਸਾਂਝੇ ਪੱਤਣ ਨੂੰ ਪਾਰ ਕਰਕੇ ਇੱਥੇ kumma mashki ਦੇ ਨਾਲ ਆ ਗਏ। ਉਹ ਇਤਿਹਾਸਕ ਸਥਾਨ ਇੱਥੇ ਅੱਜ ਵੀ ਮੌਜੂਦ ਹੈ, ਜਿੱਥੇ ਪਿਲਕਣ ਦੇ ਨਾਲ kumma mashki ਆਪਣੀ ਬੇੜੀ ਨੂੰ ਬੰਨ੍ਹਿਆ ਕਰਦਾ ਸੀ। ਇਹ ਸਥਾਨ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਚਰਨ ਛੋਹ ਪ੍ਰਾਪਤ ਹੈ, ਪਿੰਡ ਚੱਕ ਢੇਰਾ। ਉਸ ਸਮੇਂ ਇਹ ਇੱਕ ਬੀਆਬਾਨ ਇਲਾਕਾ ਸੀ। ਇੱਥੋਂ ਹੀ ਕੁਝ ਕੁ ਮੀਟਰ ਦੀ ਦੂਰੀ ਤੇ ਉਹ ਯਾਦਗਾਰ kumma mashki ਦੀ ਛੰਨ ਦਾ ਸਥਾਨ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ Mata gujri ji ਨੇ ਸੱਤ ਪੋਹ ਦੀ ਰਾਤ ਬਤੀਤ ਕੀਤੀ। kumma mashki ਨੇ ਇੱਥੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸੇਵਾ ਕੀਤੀ। ਮਾਈ ਲక్ష్ਮੀ ਵਿਧਵਾ ਔਰਤ, ਉਸਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਇੱਥੇ ਪ੍ਰਸ਼ਾਦਾ ਛਕਾਇਆ। ਇਸ ਸਥਾਨ ਦੀ ਖੋਜ ਭਾਈ ਸੁਰਿੰਦਰ ਸਿੰਘ ਜੀ ਨੇ ਕੀਤੀ। ਹਰ ਸਾਲ ਸ਼ਹੀਦੀ ਹਫ਼ਤੇ ਦੇ ਦਿਨਾਂ ਵਿੱਚ ਇੱਥੇ ਸਮਾਗਮ ਹੁੰਦਾ ਹੈ। ਗੁਰਸੰਗਤਾਂ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਨੇ। ਸਤਲੁਜ ਦਾ ਇਹ ਕੰਢਾ ਜਿੱਥੇ ਇਹ kumma mashki ਦੀ ਇਹ ਯਾਦਗਾਰ ਛੰਨ ਸਥਾਪਿਤ ਹੈ।
ਤੁਰ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਸੋ ਇਸ ਇਸ ਇਤਿਹਾਸਕ ਪਵਿੱਤਰ ਸਥਾਨ ਸ਼ਹਾਦਤ ਦੀਆਂ ਉਹ ਪੈੜਾਂ, ਉਹ ਇੱਕ ਉਹ ਪੈਂਡਾ ਜੋ ਛੋਟੇ ਸਾਹਿਬਜ਼ਾਦਿਆਂ ਨੇ ਪਰਿਵਾਰ ਵਿਛੋੜੇ ਤੋਂ ਬਾਅਦ ਉਹ ਤੈਅ ਕੀਤਾ ਤੇ ਬਾਅਦ ਵਿੱਚ ਗੰਗੂ ਬ੍ਰਾਹਮਣ ਇੱਥੋਂ ਮਾਤਾ ਜੀ ਨੂੰ ਔਰ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਗਿਆ ਤੇ ਅੱਗੇ ਜਾ ਕੇ ਉਹਨੇ ਪਿੰਡ ਸਹੇੜੀ ਤੋਂ ਉਹਨਾਂ ਦੀ ਗ੍ਰਿਫਤਾਰੀ ਕਰਵਾ ਦਿੱਤੀ। ਤੇ ਫਿਰ ਅੱਗੇ ਉਹ ਇਤਿਹਾਸ ਹੈ ਕਿ ਜਿਹਦੇ ਵਿੱਚ ਉਹ ਛੋਟੇ ਲਾਲ ਨੀਹਾਂ ਵਿੱਚ ਚਿਣੇ ਗਏ। ਉਹਨਾਂ ਨੇ ਉਸ ਮੁਗਲ ਹਕੂਮਤ ਦੀ ਅਨਿਆਂ ਦੀ ਈਨ ਨਹੀਂ ਮੰਨੀ ਔਰ ਆਪਣੀ ਕੁਰਬਾਨੀ ਦਿੱਤੀ।